ਸਰਦੂਲਗੜ੍ਹ ਪ੍ਰਸ਼ਾਸਨ ਮੁਰਦਾਬਾਦ।
ਸਾਡੀ ਖੇਤੀ ਮੱਚੀ ਜਾਂਦੀ ਆ, ਸਾਡੀ ਖੇਤੀ ਮੱਚੀ ਜਾਂਦੀ ਆ। ਕਿਸਾਨ ਨਾਲ ਤੋਂ ਅਸੀਂ ਕਿਸਾਨ ਨਾਲ ਗੱਲ ਕਰੀਏ।
ਸਰਦੂਲਗੜ੍ਹ ਵਿਖੇ ਸਾਡਾ ਪਰਾਲੀ ਦਾ ਜਿਹੜਾ ਸਾਂਭ ਸੰਭਾਲ ਦਾ ਕੰਮ ਚੱਲ ਰਿਹਾ। ਅਸੀਂ ਬੇਲਰ ਮਾਲਕਾਂ ਸਾਰੇ। ਸਾਡੇ ਟਰਾਲੇ ਨੂੰ ਇੱਥੇ ਸਰਦੂਲਗੜ੍ਹ ਵਿਖੇ ਸਾਧੂ ਵਾਲਾ ਰੋਡ ਤੇ ਟਰਾਲੀ ਨੂੰ ਜਿਹੜੀ ਉੱਪਰ ਤਾਰਾਂ ਲੱਗਣ ਕਰਕੇ ਅੱਗ ਲੱਗ ਗਈ। ਉਸ ਤੋਂ ਬਾਅਦ ਅੱਗ ਲੱਗਣ ਤੋਂ ਬਾਅਦ ਡਰਾਈਵਰ ਨੇ ਟਰਾਲਾ ਲਿਆ ਕੇ ਖਾਲੀ ਪੈਲੀ ਦੇ ਵਿੱਚ ਉਲਟਾਤਾ। ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕਰੀ ਵੀ ਸਾਡੇ ਟਰਾਲੇ ਨੂੰ ਅੱਗ ਲੱਗ ਗਈ, ਜਲਦੀ ਤੋਂ ਜਲਦੀ ਸਾਡੇ ਕੋਲੇ ਪਹੁੰਚੋ। ਪਹਿਲੀ ਗੱਲ ਤਾਂ ਉਹ ਸਮੇਂ ਸਿਰ ਨਹੀਂ ਪਹੁੰਚੇ ਸਾਡੇ ਕੋਲੇ, ਉਦੋਂ ਤੱਕ ਕਾਫੀ ਅੱਗ ਜਿਹੜੀ ਵੱਧ ਚੁੱਕੀ ਸੀ। ਡਰਾਈਵਰ ਨੇ ਕਿਸੇ ਲੋਟ ਆਪਣਾ ਟਰੈਕਟਰ ਕੱਢਿਆ ਉੱਥੋਂ, ਜਿਹੜੇ ਨੇੜਲੇ ਖੇਤਾਂ ਵਾਲੇ ਸੀ ਉਹ ਭੱਜ ਕੇ ਆਏ। ਸਾਡੇ ਕੋਲ ਇੱਕ ਫਾਇਰ ਬ੍ਰਿਗੇਡ ਜਿਹੜੀ ਪਹੁੰਚੀ। ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਉਹ ਫਾਇਰ ਬ੍ਰਿਗੇਡ ਸੀ ਉਹਦਾ ਪਾਣੀ ਖਤਮ ਹੋ ਗਿਆ, ਇੱਕ ਇੱਕ ਗੱਡੀ ਤੋਂ ਕੰਟਰੋਲ ਨਹੀਂ ਹੋਇਆ। ਆਪਣੇ ਸਰਦੂਲਗੜ੍ਹ ਦੇ ਵਿੱਚ ਤਿੰਨ ਗੱਡੀਆਂ ਨੇ। ਇੱਕ ਤਾਂ ਆਹ ਖੜੀ ਆ ਚਿੱਟਾ ਹਾਥੀ ਬਣੀ, ਲੁਕੋ ਰੱਖੀ ਆ ਇਹਨਾਂ ਨੇ, ਸਰਵਿਸ ਸਟੇਸ਼ਨ ਤੋਂ ਬਾਹਰਲੇ ਪਾਸੇ ਗਊਸ਼ਾਲਾ ਦੇ ਵਿੱਚ ਰੋਕ ਰੱਖੀ ਆ। ਦੂਸਰੀ ਜਿਹੜੀ ਨਵੀਂ ਗੱਡੀ ਆ, ਕਹਿੰਦੇ ਉਹ ਵਰਕਿੰਗ ਕੰਡੀਸ਼ਨ ਦੇ ਵਿੱਚ ਹੀ ਨਹੀਂ, ਸਾਨੂੰ ਮਨਜ਼ੂਰੀ ਨਹੀਂ ਉਸ ਨੂੰ ਚਲਾਉਣ ਦੀ। ਜਿਹੜੀ ਇੱਕ ਐਂਬੂਲੈਂਸ ਰਹਿ ਗਈ, ਉਹਨੂੰ ਦੁਬਾਰਾ ਭਰ ਕੇ ਇੱਥੋਂ ਫਿਰ ਉੱਥੇ ਗਏ ਨੇ। ਜਦੋਂ ਅਸੀਂ ਮੁਲਾਜ਼ਮਾਂ ਨੂੰ ਪੁੱਛਿਆ ਵੀ ਸਾਨੂੰ ਜਿਹੜੀ ਐਂਬੂਲੈਂਸ ਆਪਣੀ ਫਾਇਰ ਬ੍ਰਿਗੇਡ ਖੜੀ ਆ ਉਹ ਕਿਉਂ ਨਹੀਂ ਦੇ ਰਹੇ, ਕਹਿੰਦੇ ਉਹ ਸਿਰਫ ਐਮਰਜੈਂਸੀ ਹਾਲਾਤਾਂ ਵਾਸਤੇ ਆ, ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਇੱਕ ਟਰਾਲਾ ਜ਼ਿਮੀਂਦਾਰ ਦਾ 2.5-3 ਲੱਖ ਰੁਪਏ ਦਾ ਟਰਾਲਾ, 60-70 ਹਜ਼ਾਰ ਰੁਪਏ ਦਾ ਉਹਦੇ ਮਾਲ ਉੱਪਰ ਉਹ ਮੱਚ ਰਿਹਾ, ਉਹ ਐਮਰਜੈਂਸੀ ਹਾਲਾਤ ਨਹੀਂ ਗੇ? ਅਸੀਂ ਕਿੱਧਰ ਨੂੰ ਜਾਈਏ? ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਗੱਲ ਕੀਤੀ, ਅਸੀਂ ਆਖਿਆ ਵੀ ਅਸੀਂ ਬੇਲਰ ਨਹੀਂ ਚਲਾਵਾਂਗੇ, ਸਾਨੂੰ ਇਹ ਦਿੱਕਤਾਂ ਕਿਸੇ ਪਿੰਡ ਵੀ ਆ ਸਕਦੀਆਂ। ਇਸ ਤੋਂ ਪਹਿਲਾਂ ਵੀ ਆਈਆਂ, ਪਰਾਲੀ ਦੀਆਂ ਗੱਠਾਂ ਸੜੀਆਂ ਨੇ। ਉਸ ਤੋਂ ਬਾਅਦ ਅਸੀਂ ਜਿਹੜੀਆਂ ਉੱਪਰ ਤਾਰਾਂ ਸੀ, ਲਾਈਟ ਕੱਟਣ ਲਈ ਅਸੀਂ ਬਿਜਲੀ ਮੁਲਾਜ਼ਮਾਂ ਨੂੰ ਫੋਨ ਕੀਤਾ ਕਿ ਜਿਹੜੀਆਂ ਤਾਰਾਂ ਸਪਾਰਕ ਹੋ ਰਹੀਆਂ, ਲਾਈਟ ਕੱਟ ਦਿਓ। ਸਾਨੂੰ ਜਵਾਬ ਮਿਲਿਆ, ਕਹਿੰਦੇ ਕਿਸੇ ਹੋਰ ਵੱਡੇ ਬੰਦੇ ਦਾ ਫੋਨ ਕਰਾਓ, ਫੇਰ ਕਟਾਵਾਂਗੇ। ਉੱਥੇ ਕੋਈ ਹੋਰ ਹਾਦਸਾ ਹੋ ਜਾਂਦਾ, ਉਹ ਤਾਰਾਂ ਉੱਪਰ ਦੁਬਾਰਾ ਡਿੱਗ ਪੈਂਦੀਆਂ, ਇੰਨਾ ਇਕੱਠ ਸੀ ਉੱਥੇ, ਕੌਣ ਜ਼ਿੰਮੇਵਾਰ ਸੀ? ਹੁਣ ਅਸੀਂ 3 ਘੰਟੇ ਬਾਅਦ ਆ ਕੇ ਰੋਡ ਜਾਮ ਕੀਤਾ ਇੱਥੇ। ਹੁਣ ਸਾਨੂੰ ਕਹਿ ਰਹੇ ਆ ਕਿ ਤੁਸੀਂ ਸਾਰਾ ਆਮ ਪਬਲਿਕ ਨੂੰ ਪਰੇਸ਼ਾਨ ਕੀਤੇ ਆ। 3 ਘੰਟਿਆਂ ਦੇ ਅਸੀਂ ਸਾਈਡ ਤੇ ਖੜੇ ਆ, ਸਾਨੂੰ ਕਿਸੇ ਆਮ ਪਬਲਿਕ ਨੇ ਪੁੱਛਿਆ ਹੀ ਨਹੀਂ ਬਾਈ ਵੀ ਕੀ ਦਿੱਕਤ ਆ ਤੁਹਾਨੂੰ। ਜਦੋਂ ਰੋਡ ਤੇ ਆ ਜਾਂਦੇ ਆ, ਉਦੋਂ ਆਮ ਪਬਲਿਕ ਪਰੇਸ਼ਾਨ ਹੁੰਦੀ ਆ। ਅਸੀਂ ਵੀ ਇਹਨਾਂ ਬੱਸਾਂ 'ਚ ਸਫ਼ਰ ਕਰਦੇ ਆ। ਉਹ ਬੱਚਿਆਂ ਵਾਲੀ ਵੈਨ ਖੜੀ ਆ ਸਾਹਮਣੇ, ਦਿਖਾ ਸਕਦੇ ਹੋ।
ਐਂਬੂਲੈਂਸ ਪਾਈ ਹੈ।
ਇੱਥੇ ASI ਨੇ, ਇੱਕ ਮੁਲਾਜ਼ਮ ਹੋਰ ਆ, ਸਿਰਫ ਸਾਡੇ ਕੋਲੇ ਦੋ ਬੰਦੇ ਨੇ ਇੱਥੇ, ਦੋ ਮੁਲਾਜ਼ਮ। ਉਹਨਾਂ ਨੂੰ ਅਸੀਂ ਵਾਰੀ-ਵਾਰੀ ਰਿਕੁਐਸਟ ਕਰ ਰਹੇ ਆ ਕਿ ਬੱਚੇ ਭੁੱਖੇ ਪਿਆਸੇ ਆ, ਉਹਨਾਂ ਨੂੰ ਟਪਾਓ ਜੀ, ਅਸੀਂ ਬੇਲਰ ਪਾਸੇ ਕਰਦੇ ਆ। ਕਹਿੰਦੇ ਸਾਰੀ ਇੱਕ ਸਾਈਡ ਖੋਲੋ। ਕੀ ਗੱਲ ਵੀ ਅਸੀਂ ਇੱਕ ਸਾਈਡ ਖੋਲ ਕੇ ਸਾਰਾ ਟ੍ਰੈਫਿਕ, ਸਾਡੀ ਕੌਣ ਸੁਣਵਾਈ ਕਰੂਗਾ? ਇੱਕ ਬੇਲਰ ਤੇ
ਜਾਮ ਕਰਨ ਦਾ ਜਿਹੜਾ ਕਾਰਨ ਹੈ, ਮੰਗ ਕੀ ਆ ਤੁਹਾਡੀ?
ਕਾਰਨ ਇਹ ਆ, ਇੱਕੋ ਮੰਗ ਆ ਬਾਈ ਜੀ, ਪਹਿਲੀ ਗੱਲ ਵੀ ਸਾਨੂੰ ਜਿਹੜਾ ਸਾਡਾ ਟਰਾਲਾ ਸੜਿਆ, ਸਾਡਾ ਮਾਲ ਸੜਿਆ, ਉਹਦੀ ਭਰਪਾਈ ਕੀਤੀ ਜਾਵੇ। ਨੰਬਰ 2 ਤੇ ਜਿਹੜੀ ਆਪਣੀ ਫਾਇਰ ਬ੍ਰਿਗੇਡ ਸਰਦੂਲਗੜ੍ਹ ਦੇ ਵਿੱਚ ਨਵੀਂ ਖੜੀ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਉਹਦੇ ਕਾਗਜ਼ ਪੱਤਰ ਚੈੱਕ ਕਰਾਏ ਜਾਣ, ਕਿਉਂਕਿ ਮੁਲਾਜ਼ਮਾਂ ਦੀ ਸਾਡੇ ਕੋਲੇ ਰਿਕਾਰਡਿੰਗ ਹੈ ਕਿ ਉਹ ਬੰਦਿਆਂ ਨੇ ਇਹ ਕਿਹਾ ਕਿ ਬਾਈ ਇਹਦਾ ਤਾਂ ਕੋਈ ਕਾਗਜ਼ ਹੀ ਨਹੀਂ, ਸਾਨੂੰ ਅਥਾਰਟੀ ਹੈ ਨਹੀਂ ਚਲਾਉਣ ਦੀ। ਬਾਈ ਜੀ, ਅੱਜ ਸਾਡਾ ਟਰਾਲਾ ਸਰਦੂਲਗੜ੍ਹ ਸੜਿਆ, ਕੱਲ ਨੂੰ ਜਟਾਣੇ ਸੜ ਗਿਆ ਜਾਂ ਕਿਸੇ ਹੋਰ ਪਿੰਡ ਸੜ ਗਿਆ, ਆਪਣੇ ਕੋਲੇ ਫਾਇਰ ਬ੍ਰਿਗੇਡ ਤਾਂ ਇੱਕ ਹੈ ਇੱਥੇ, ਅਸੀਂ ਕਿੱਧਰ ਨੂੰ ਜਾਵਾਂਗੇ ਜੇ 5-5 ਲੱਖ ਰੁਪਏ ਦਾ ਨੁਕਸਾਨ ਸਾਡਾ ਇੱਕ ਪਿੰਡ 'ਚ ਹੋਣ ਲੱਗ ਗਿਆ? ਇੱਕ ਬੇਲਰ ਦੇ ਉੱਤੇ 60 ਤੋਂ 70 ਬੰਦੇ ਆ ਸਾਨੂੰ ਕੰਮ ਕਰ ਰਹੇ, ਤੇ ਆ ਬੇਲਰ ਤੁਸੀਂ ਦੇਖ ਸਕਦੇ ਹੋ ਸਰਦੂਲਗੜ੍ਹ ਬਲਾਕ ਦੇ ਕਿੰਨੇ ਇੱਥੇ ਖੜੇ ਆ। ਸਾਡੀ ਕੋਈ ਖੱਜਲ ਖੁਆਰੀ ਨਹੀਂ। ਸ਼ਾਮ ਨੂੰ ਅਸੀਂ 60 ਬੰਦਿਆਂ ਨੂੰ ਦਿਹਾੜੀ ਦੇਣੀ ਆ, ਅਸੀਂ ਕਿੱਥੋਂ ਦੇਵਾਂਗੇ?
ਪ੍ਰਸ਼ਾਸਨਿਕ ਕਿਹੜੇ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ ਹੈ?
ਸਾਨੂੰ ਮੀਟਿੰਗ ਦਾ ਸਮਾਂ, ਸਾਨੂੰ ਬਾਈ ਜੀ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ 4 ਵਜੇ ਦਾ। ਅਸੀਂ ਵੇਟ ਕਰੀ ਗਏ ਵੀ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਮੁਲਾਜ਼ਮ ਪਹੁੰਚੂ, ਕੋਈ ਅਫਸਰ ਪਹੁੰਚੂ, ਕੋਈ ਸੰਬੰਧਿਤ ਅਫਸਰ ਸਾਡੇ ਨਾਲ ਗੱਲਬਾਤ ਕਰਨਗੇ। ਕਿਸੇ ਤਰ੍ਹਾਂ ਦਾ ਕੋਈ ਸਾਡੇ ਨਾਲ ਤਾਲਮੇਲ ਨਹੀਂ ਕੀਤਾ ਗਿਆ। ਜਦੋਂ ਆ ਕੇ ਬੇਲਰ ਅਸੀਂ ਇੱਥੇ ਲਾ ਲਏ, ਹੁਣ ਸਾਨੂੰ ਕਾਲ ਆਈ ਆ, ਕਹਿੰਦੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਆ, ਸਾਡੇ ਕੋਲੇ ਆ ਜਾਓ। ਕੀ ਗੱਲ ਵੀ ਸਿਰਫ ਗੱਲਬਾਤ ਕਰਨ ਲਈ ਇੱਥੋਂ ਤੱਕ ਵੀ ਨਹੀਂ ਸਾਡੇ ਤੱਕ ਪਹੁੰਚ ਸਕਦੇ?
ਉਹ ਇੱਥੇ ਆਉਣ।
ਅਸੀਂ ਇੱਥੇ ਸਿਰਫ ਗੱਲਬਾਤ ਕੀ ਕਰਨੀ ਆ, ਦੋ ਚਾਰ ਮੰਗਾਂ ਸਾਡੀਆਂ।
ਕਿੰਨੇ ਸੱਦਿਆ, ਕਿੰਨੇ ਸੱਦਿਆ ਹੁਣ?
ਉਹ ਕਿੰਨਾ ਦੀ ਤਹਿਸੀਲਦਾਰ ਸਾਹਿਬ ਨੂੰ ਸਾਨੂੰ ਕਾਲ ਆਈ ਸੀ ਕਿ ਸਾਡੇ ਨਾਲ ਮੀਟਿੰਗ ਕਰ ਲਓ ਇੱਥੇ। ਅਸੀਂ ਮੀਟਿੰਗ ਲਈ ਤਿਆਰ ਆ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਮੀਟਿੰਗ ਨਹੀਂ ਕਰਨੀ, ਗੱਲਬਾਤ ਨਹੀਂ ਕਰਨੀ, ਪਰ ਜਦੋਂ 3 ਘੰਟੇ ਦੇ ਬਾਈ ਜੀ ਅਸੀਂ ਸੜਕ ਤੇ ਖੜੇ ਸੀ, ਉਦੋਂ ਮੀਟਿੰਗ ਯਾਦ ਨਹੀਂ ਸੀ? ਹੁਣ ਕਿਵੇਂ ਨਾਲ ਦੀ ਨਾਲ? ਇਹ ਮਜਬੂਰੀਆਂ ਹੁੰਦੀਆਂ ਜਦੋਂ ਕੋਈ ਰੋਡ ਜਾਮ ਕਰਦਾ। ਸਾਈਡ ਤੇ ਇੱਥੇ ਡੇਢ ਮਹੀਨਾ ਪ੍ਰਦਰਸ਼ਨ ਚੱਲ ਜੇ, ਮੈਂ ਕਿਹਾ ਇੱਥੇ ਜਿੰਨੇ ਬੰਦੇ ਖੜੇ ਆ, ਕੋਈ ਬੰਦੇ ਨੇ ਕਿਸੇ ਨੇ ਇਹ ਨਹੀਂ ਪੁੱਛਣਾ ਬਾਈ ਜੀ ਕੀ ਗੱਲ ਹੋ ਗਈ। ਆ ਪਿੱਛੇ ਜੇ ਅਵਾਰਾ ਪਸ਼ੂਆਂ ਦਾ ਮਸਲਾ ਸੀ, ਇਹੀ ਰੋਡ ਜਾਮ ਕੀਤੀ ਹੁੰਦੀ, ਅਗਲੇ ਦਿਨ ਜਾਮ ਹੋ ਜਾਂਦਾ। ਇੱਥੇ ਸਾਡੇ ਪਿੰਡ ਦਾ ਮੁੰਡਾ ਅੰਮ੍ਰਿਤਪਾਲ ਤੇ ਆਪਣੇ ਸਰਦੂਲਗੜ੍ਹ ਤੋਂ ਬਾਈ ਭੁੱਖ ਹੜਤਾਲ ਤੇ ਬੈਠੇ ਸੀ, ਉਹ ਆਪਣੇ ਲਈ ਬੈਠੇ ਸੀ ਯਾਰ। ਜੇ ਅਸੀਂ ਪ੍ਰਦੂਸ਼ਣ ਨੂੰ ਰੋਕਣ ਲਈ ਕੰਟਰੋਲ ਕਰ ਰਹੇ ਹਾਂ, ਅਸੀਂ ਲੱਖਾਂ ਰੁਪਏ ਦੀ ਮਸ਼ੀਨਰੀ ਲਾ ਰਹੇ ਹਾਂ, ਘੱਟੋ ਘੱਟ ਸਾਡੀ ਐਡੀ ਕੁ ਤਾਂ ਸੁਣਵਾਈ ਹੋ ਜੇ। ਸੋ ਅਸੀਂ ਅੱਜ ਵੀ ਹੁਣ ਵੀ ਅਸੀਂ ਮੀਟਿੰਗ ਲਈ ਤਿਆਰ ਹਾਂ, ਗੱਲਬਾਤ ਲਈ ਤਿਆਰ ਹਾਂ। ਪਹਿਲੀ ਗੱਲ, ਫਾਇਰ ਬ੍ਰਿਗੇਡ ਦੀ ਜਾਂਚ ਕਰਾਓ ਹੁਣੇ ਕਿ ਇਹ ਫਾਇਰ ਬ੍ਰਿਗੇਡ ਦਾ ਚੱਲਦੀ ਹਾਲਤ ਦੇ ਵਿੱਚ ਹੈ ਕਿ ਨਹੀਂ ਹੈ। ਜੇ ਨਹੀਂ ਹੈਗੀ ਤਾਂ ਫਿਰ ਕਿਉਂ ਆਪਣੀ ਮਸ਼ਹੂਰੀ ਕੀਤੀ ਹੈ ਭਗਵੰਤ ਮਾਨ ਨੇ ਇੱਥੇ?
ਐਮਰਜੈਂਸੀ ਕੀ ਬੰਦੇ ਮਰਨ ਬੱਚਨ
ਹੁਣ ਇੱਥੇ ਕੀ ਕੰਡੀਸ਼ਨ ਆ? ਤੁਸੀਂ ਕਿਸ ਜਿਹੜਾ ਜਾਮ ਆ ਕਿਵੇਂ ਖੋਲੋਗੇ, ਕੌਣ?
ਬਾਈ ਜੀ, ਸਾਨੂੰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਸਾਨੂੰ ਟਰਾਲੇ ਦਾ ਮੁਆਵਜ਼ਾ, ਸਾਡੇ ਨਾਲ ਗੱਲਬਾਤ ਕਰਕੇ, ਸਾਡੀਆਂ ਕੁਝ ਮੰਗਾਂ ਹੋਰ ਨੇ ਜਿਹੜੀਆਂ ਸਾਨੂੰ ਪਰਾਲੀ ਚੱਕਣ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ, ਬਿਜਲੀ ਸਪਲਾਈ ਜਿਹੜੀ ਦਿਨ ਵੇਲੇ ਦਿੱਤੀ ਜਾਂਦੀ ਆ ਮੋਟਰਾਂ ਦੀ, ਕਿਉਂਕਿ ਕਿਤੇ ਇਹਦਾ 20-25 ਫੁੱਟ ਉਚਾਈ ਹੁੰਦੀ ਆ, ਤਾਰਾਂ ਬਿਲਕੁਲ ਢਿੱਲੀਆਂ ਨੇ, ਸਾਨੂੰ ਜਗ੍ਹਾ ਜਗ੍ਹਾ ਇਹ ਦਿੱਕਤਾਂ ਆ ਰਹੀਆਂ। ਸਾਡੀਆਂ ਕੁਝ ਮੰਗਾਂ ਅਸੀਂ ਹੋਰ ਵੀ ਨੇ, ਉਹ ਸਾਰੀਆਂ ਧਿਆਨ 'ਚ ਲਿਆਉਣੇ ਆ, ਉਸ ਤੋਂ ਬਾਅਦ ਅਸੀਂ ਜਾਮ ਖੋਲ੍ਹਣ ਨੂੰ ਤਿਆਰ ਆ। ਇੱਕ ਗੱਲ ਹੋਰ ਬਾਈ ਜੀ, ਕਿਸੇ ਤਰ੍ਹਾਂ ਦੀ ਐਮਰਜੈਂਸੀ ਹਾਲਤ ਦੇ ਵਿੱਚ ਬੱਚਿਆਂ ਵਾਲੀ ਵੈਨ, ਕਿਸੇ ਨੇ ਵੀ ਕਿਤੇ ਐਮਰਜੈਂਸੀ ਜਾਣਾ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਪਰ ਇੱਥੇ ਮੁਲਾਜ਼ਮ ਸਾਨੂੰ ਕਹਿੰਦੇ ਆ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਮੁਲਾਜ਼ਮਾਂ ਨੂੰ ਕਿਹਾ ਇੱਕ ਸਾਈਡ ਡਿਵਰਟ ਕਰਵਾ ਲਓ, ਟ੍ਰੈਫਿਕ ਰੋਕ ਲਓ। ਜਦੋਂ ਕਿਸੇ ਲੀਡਰ ਨੇ ਆਉਣਾ ਹੁੰਦਾ ਬਾਈ, ਉਦੋਂ ਵੀ ਤਾਂ ਟ੍ਰੈਫਿਕ ਡਿਵਰਟ ਹੁੰਦੇ ਆ।
ਉਦੋਂ ਵੀ ਰੋਂਗ ਸਾਈਡ ਹੀ ਚੱਲਦਾ ਵੀਰੇ ਸਾਰਾ ਕੁਝ।
ਹੁਣ ਕਹਿੰਦੇ ਰੋਂਗ ਸਾਈਡ ਟ੍ਰੈਫਿਕ ਕਿਵੇਂ ਚੱਲ ਜੂ? ਸੋ ਬਾਈ ਇਹਦਾ ਮਤਲਬ ਅਸੀਂ ਮਾੜੇ ਆ। ਇੱਕ ਪਾਸੇ ਜ਼ੋਰ ਲੱਗਿਆ ਹੋਇਆ ਵੀ ਪਰਾਲੀ ਨਾ ਸਾੜੋ ਤੇ ਦੂਜੀ ਸਾਈਡ ਸਾਡੀ ਖੱਜਲ ਖੁਆਰੀ ਹੋ ਰਹੀ ਆ।
ਸਾਡੀ ਗੱਡੀ ਦੇ ਵਿੱਚ 10-15 ਬੱਚੇ ਹੈ ਜਿਨ੍ਹਾਂ ਨੇ ਚੰਡੀਗੜ੍ਹ ਸਵੇਰੇ ਪੇਪਰ ਹੈ ਜੀ, ਜਾ ਕੇ ਇਹਨਾਂ ਨੇ ਜਾ ਕੇ ਰੋਲ ਨੰਬਰ ਲੈਣਾ ਹੈ ਜੀ। ਇਸ ਕਾਰਨ ਧਰਨਾ ਲੱਗਿਆ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਕੋਈ ਗੱਲ ਕਰਕੇ ਜਲਦੀ ਤੋਂ ਜਲਦੀ ਖੁਲ੍ਹਾਇਆ ਜਾਵੇ ਜੀ। ਇਹ ਬੱਚੇ ਨੇ ਜੀ, ਇਹਨਾਂ ਨੇ ਚੰਡੀਗੜ੍ਹ ਜਾਣਾ ਹੈ, ਰੋਲ ਨੰਬਰ ਵੀ ਲੈਣਾ ਹੈ, ਸਵੇਰੇ ਪੇਪਰ ਵੀ ਹੈ ਜੀ।
ਜੀ, ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਕੱਲ ਮੇਰਾ ਪੇਪਰ ਹੈ ਤੇ ਅੱਜ ਰੋਲ ਨੰਬਰ ਲੈਣਾ ਹੈ ਮੈਨੂੰ। ਤੇ ਬੇਨਤੀ ਇਹ ਹੈ ਜਿਨ੍ਹਾਂ ਨੇ ਧਰਨਾ ਲਾਇਆ ਜਾਂ ਪ੍ਰਸ਼ਾਸਨ ਨੂੰ ਬੇਨਤੀ ਹੈ, ਜਲਦੀ ਤੋਂ ਜਲਦੀ ਇਹ ਧਰਨੇ ਨੂੰ ਕਾਰਵਾਈ ਨੂੰ ਅੰਜਾਮ ਤੇ ਪਹੁੰਚਾਇਆ ਜਾਵੇ ਤੇ ਧਰਨੇ ਨੂੰ ਖੋਲ੍ਹਿਆ ਜਾਵੇ ਤੇ ਸਾਨੂੰ ਜਾਣ ਦਿੱਤਾ ਜਾਵੇ, ਬੇਨਤੀ ਹੈ ਜੀ।
ਤੇ ਉਹ ਜਿਹੜੇ ਬੈਲਰ ਮਾਲਕ ਇਹੀ ਕਹਿ ਰਹੇ ਆ ਕਿ ਫਾਇਰ ਬ੍ਰਿਗੇਡ ਦੀ ਨਾਕਾਮੀ ਕਰਕੇ ਅੱਗ ਲੱਗੀ ਆ, ਕੀ ਕਹੋਗੇ ਤੁਸੀਂ?
ਨਹੀਂ ਜੀ, ਇਹ ਗਲਤ ਹੈ। ਦੇਖੋ, ਜਦੋਂ ਸਾਨੂੰ ਕਾਲ ਆਈ ਹੈ ਜੀ 11:58 ਮਿੰਟ ਤੇ ਸਾਨੂੰ ਕਾਲ ਆਈ ਕਿ ਸਾਧੂ ਵਾਲਾ ਰੋਡ ਤੇ ਗੱਠਾਂ ਵਾਲੀ ਟਰਾਲੀ ਨੂੰ ਅੱਗ ਲੱਗ ਗਈ ਆ। ਅਸੀਂ ਆ ਗੱਡੀ ਨਾਲ ਦੀ ਨਾਲ ਗੱਡੀ ਕੱਢਤੀ। ਅਸੀਂ ਜਦੋਂ ਉੱਥੇ ਜਾ ਕੇ ਵੇਖਿਆ, ਜਿਹੜੀ ਅੱਗ ਸੀਗੀ ਉਹ ਤਾਰਾਂ ਨਾਲ ਟਰਾਲੀ ਟਕਰਾਉਣ ਕਾਰਨ ਲੱਗੀ ਆ। ਜਿਹੜੀ ਟਰਾਲੀ ਸੀ ਉਹ ਬਹੁਤ ਜ਼ਿਆਦਾ ਓਵਰਲੋਡ ਭਰੀ ਹੋਈ ਸੀ। ਕਿਸਾਨਾਂ ਨੇ ਵੀ ਇਹਨਾਂ ਨੂੰ ਕਿਹਾ, ਜਿਨ੍ਹਾਂ ਦੇ ਵਾਹਣ 'ਚ ਇਹਨਾਂ ਨੇ ਪਰਾਲੀ ਚੱਕੀ ਆ, ਵੀ ਤੁਸੀਂ ਘੱਟ ਭਰੋ ਟਰਾਲੀ, ਵੀ ਜਿਹੜੀਆਂ ਤਾਰਾਂ ਨੇ ਉਹ ਨੀਵੀਆਂ ਨੇ। ਤੇ ਜਦੋਂ ਇਹਨਾਂ ਨੂੰ ਅੱਗ ਲੱਗ ਗਈ ਤਾਂ ਵੀ ਇਹਨਾਂ ਨੂੰ ਪਤਾ ਨਹੀਂ ਲੱਗਿਆ। ਅੱਗ ਤੋਂ 4-5 ਕਿੱਲੇ ਦੂਰ ਇਹ ਟਰਾਲੀ ਲੈ ਆਏ। ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਫੋਨ ਕੀਤਾ, ਨਾਲ ਦੀ ਨਾਲ ਅਸੀਂ ਗੱਡੀਆਂ ਜਿਹੜੀਆਂ ਭੇਜਤੀਆਂ। ਤੁਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਵਾ ਸਕਦੇ ਹੋ, ਸਾਡੀ ਗੱਡੀ ਕੋਈ ਲੇਟ ਨਹੀਂ ਹੋਈ।
ਕਿੰਨੀਆਂ ਗੱਡੀਆਂ ਤੁਹਾਡੇ ਕੋਲ ਸਰ?
ਆਪਣੇ ਕੋਲ ਇੱਕ ਮਲਟੀਪਰਪਜ਼ ਹੈ ਜੀ, ਇੱਕ ਰੈਸਕਿਊ QRB tender ਹੈ।
ਪਰ ਰੈਸਕਿਊ ਵਾਲੀ ਤਾਂ ਉਹ ਕਹਿੰਦੇ ਭੇਜੀ ਨਹੀਂ, ਉਹ ਕਹਿੰਦੇ ਅਜੇ ਕਾਗਜ਼ਾਂ ਦੇ ਵਿੱਚ ਹੀ ਹੈ ਨਹੀਂ।
ਨਹੀਂ, ਰੈਸਕਿਊ ਵਾਲੀ ਅਸੀਂ ਭੇਜੀ ਹੈ ਜੀ ਗੱਡੀ, ਕਿਉਂਕਿ ਡਰਾਈਵਰ ਸਾਡੇ ਕੋਲ ਦਿਨ ਵਾਲੀ ਸ਼ਿਫਟ ਦੇ ਵਿੱਚ ਸਾਡੇ ਕੋਲ ਚਾਰ ਡਰਾਈਵਰ ਹੀ ਨੇ ਸਾਰੇ ਟੋਟਲ ਡਰਾਈਵਰ।
ਪਰ ਦੇਖਿਆ ਜਾਵੇ ਇਹਦਾ ਕੋਈ ਨੰਬਰ ਜਾਂ ਕੁਝ ਉਹ ਨਹੀਂ ਹੈਗਾ, ਕੀ ਕਾਰਨ?
ਨੰਬਰ ਜੀ, ਇਹ ਗੱਡੀ ਹਲੇ ਨਵੀਂ ਆਈ ਆ, ਇਹ ਅਸੀਂ ਕਾਗਜ਼ਾਂ ਦੇ ਵਿੱਚ ਚਲਾ ਰੱਖੀ ਹੈ ਗੱਡੀ। ਐਦਾਂ ਦੀ ਕੋਈ ਗੱਲ ਨਹੀਂ ਵੀ ਨਹੀਂ ਚਲਾਈ। ਅਸੀਂ ਇਸ ਦੇ ਦੁਬਾਰਾ ਗੱਡੀ ਕੱਢਤੀ ਸੀ। ਪਹਿਲਾਂ ਅਸੀਂ ਮਲਟੀਪਰਪਜ਼ ਵੱਡੀ ਗੱਡੀ ਕੱਢੀ ਆ। ਜਿਹੜੀ ਇਹ ਗੱਡੀ ਹੈ, ਇਹ ਰੈਸਕਿਊ ਵਾਸਤੇ ਗੱਡੀ ਹੈ।
ਇੱਕ ਗਊਸ਼ਾਲਾ ਦੇ ਵਿੱਚ ਜਿਹੜੀ ਖੜੀ ਹੈ ਸਰ?
ਉਹ ਆਪਣੀ ਗੱਡੀ ਹੈਗੀ ਹੈ ਜੀ 2000 ਮਾਡਲ। ਉਹ ਗੱਡੀ ਆਪਣੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹ ਆਪਾਂ ਕੰਡਮ ਕਰ ਦਿੱਤੀ, ਆਫ ਰੋਡ ਕਰਕੇ ਗੱਡੀ ਖੜਾਤੀ ਸੀਗੀ। ਪਿਛਲੀ ਦੀਵਾਲੀ ਵੇਲੇ ਅੱਗ ਲੱਗੀ ਸੀ ਤੇ ਉੱਥੇ ਜਿਹੜਾ ਬੈਂਟਰ ਆ ਉਹ ਗੱਡੀ ਦਾ ਬਲਾਸਟ ਕਰ ਗਿਆ ਸੀਗਾ, ਕਰਮਚਾਰੀਆਂ ਨੂੰ ਵੀ ਸਾਡੇ ਨੂੰ ਨੁਕਸਾਨ ਹੋਇਆ ਸੀ ਉਦੋਂ।